ਗਰਮੀ ਬਹੁਤ ਜ਼ਿਆਦਾ ਹੈ, ਲੂ ਲੱਗ ਜਾਂਦੀ ਹੈ, ਲੋਕੀ ਬਿਮਾਰ ਹੋ ਜਾਂਦੇ ਨੇ। ਅਜਿਹੇ ਦੇ ਵਿਚਕਾਰ Zomato ਦੇ ਵੱਲੋਂ ਇੱਕ ਐਕਸ ਉੱਤੇ ਪੋਸਟ ਸਾਂਝੀ ਕੀਤੀ ਗਈ ਹੈ, ਜਿਸ ਨੂੰ ਲੈ ਕੇ Zomato ਖੁਦ ਵਿਵਾਦਾਂ ਦੇ ਵਿੱਚ ਫਸ ਗਿਆ ਹੈ। ਵਿਵਾਦ ਇਸ ਲਈ ਕਿਉਂਕਿ Zomato ਦੇ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਕਿ ਤੁਸੀਂ ਜਦੋਂ ਪੀਕ ਮੂਮੈਂਟ ਹੁੰਦਾ ਹੈ ਗਰਮੀ ਦਾ, ਉਦੋਂ ਤੁਸੀਂ ਫੂਡ ਡਿਲੀਵਰੀ ਕਰਨ ਤੋਂ ਗੁਰੇਜ਼ ਕਰੋ ਜਦੋਂ ਤੱਕ ਤੁਹਾਨੂੰ ਬਹੁਤ ਜ਼ਿਆਦਾ ਜ਼ਰੂਰਤ ਨਹੀਂ ਹੈ। ਅਜਿਹੇ ਦੇ ਵਿਚਕਾਰ ਲੋਕਾਂ ਦੇ ਵੱਲੋਂ ਵੀ ਜੰਮ ਕੇ ਵਿਰੋਧ ਇਸ ਦਾ ਕੀਤਾ ਜਾ ਰਿਹਾ ਹੈ, ਜੰਮ ਕੇ ਉਹਨਾਂ ਦੇ ਵੱਲੋਂ ਖਰੀਆਂ ਖੋਟੀਆਂ ਸੁਣਾਈਆਂ ਜਾ ਰਹੀਆਂ ਨੇ। ਜਾਂ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਤਾਂ ਆਰਡਰ ਉਦੋਂ ਹੀ ਕਰਦੇ ਹਾਂ ਜਦੋਂ ਸਾਨੂੰ ਬਹੁਤ ਜ਼ਰੂਰੀ ਹੋਵੇ, ਅਸੀਂ ਬਾਹਰ ਦਾ ਖਾਣਾ ਐ ਹੀ ਨਹੀਂ ਖਾਂਦੇ ਆ। ਜਾਂ ਉਹਨਾਂ ਦੇ ਵੱਲੋਂ ਲਗਾਤਾਰ Zomato ਨੂੰ ਟੈਗ ਕੀਤਾ ਜਾ ਰਿਹਾ ਹੈ, ਕਈ ਸਾਰੇ ਸਵਾਲ ਚੁੱਕੇ ਜਾ ਰਹੇ ਨੇ, ਸਰਵਿਸ ਤੱਕ ਬੰਦ ਕਰਨ ਦੀ ਅਪੀਲ ਕੀਤੀ ਜਾ ਰਹੀ ਹੈ। ਜੀ ਹਾਂ, ਕੀ ਹੈ ਪੂਰਾ ਮਾਮਲਾ, ਉਸ ਦੇ ਲਈ ਦੇਖੋ ਇਹ ਖਾਸ ਰਿਪੋਰਟ।
ਇਸ ਸਮੇਂ ਪੂਰਾ ਉੱਤਰ ਭਾਰਤ ਭਿਆਨਕ ਗਰਮੀ ਨਾਲ ਝੁਲਸ ਰਿਹਾ ਹੈ। ਦਿੱਲੀ NCR ਹੀ ਨਹੀਂ, ਦੇਸ਼ ਦੇ ਕਈ ਇਲਾਕਿਆਂ ਦੇ ਵਿੱਚ ਗਰਮੀ ਦਾ ਕਹਿਰ ਜਾਰੀ ਹੈ। ਅਜਿਹੇ 'ਚ ਫੂਡ ਡਿਲੀਵਰੀ ਪਲੇਟਫਾਰਮ Zomato ਨੇ ਦੁਪਹਿਰ ਦੇ ਵਿੱਚ ਆਰਡਰ ਦੇਣ ਤੋਂ ਬਚਣ ਦੇ ਲਈ ਐਕਸ ਪਲੇਟਫਾਰਮ ਉੱਤੇ ਪੋਸਟ ਕੀਤੀ ਹੈ। ਪਰ ਗਾਹਕਾਂ ਨੇ ਕਿਹਾ ਹੈ ਕਿ ਤੁਸੀਂ ਆਪਣੀ ਸੇਵਾ ਨੂੰ ਬੰਦ ਹੀ ਕਿਉਂ ਨਹੀਂ ਕਰ ਦਿੰਦੇ? Zomato ਨੇ ਐਕਸ ਉੱਤੇ ਪੋਸਟ ਕਰਦਿਆਂ ਲਿਖਿਆ ਹੈ ਕਿ ਜਦੋਂ ਤੱਕ ਬਹੁਤ ਜ਼ਰੂਰੀ ਨਾ ਹੋਵੇ, ਕਿਰਪਾ ਕਰਕੇ ਦੁਪਹਿਰ ਨੂੰ ਆਰਡਰ ਦੇਣ ਤੋਂ ਬਚੋ। ਜਿਵੇਂ ਹੀ Zomato ਨੇ ਇਹ ਟਵੀਟ ਕੀਤਾ, ਲੋਕਾਂ ਨੇ ਵੱਖ-ਵੱਖ ਤਰੀਕਿਆਂ ਨਾਲ ਪ੍ਰਤੀਕਿਰਿਆ ਦਿੱਤੀ। ਬਹੁਤ ਸਾਰੇ ਯੂਜ਼ਰਸ ਨੇ ਕਿਹਾ ਹੈ ਕਿ ਜੇਕਰ Zomato ਸੱਚਮੁੱਚ ਆਪਣੇ ਡਿਲੀਵਰੀ ਬੁਆਏ ਦੀ ਪਰਵਾਹ ਕਰਦਾ ਹੈ ਤਾਂ ਉਸ ਨੂੰ ਦੁਪਹਿਰ ਦੇ ਖਾਣੇ ਦਾ ਆਰਡਰ ਕਰਨ ਤੋਂ ਗਾਹਕਾਂ ਨੂੰ ਰੋਕਣ ਦੀ ਬਜਾਏ ਦੁਪਹਿਰ ਦੇ ਵਿੱਚ ਆਪਣੀ ਸੇਵਾ ਨੂੰ ਬੰਦ ਕਰ ਦੇਣਾ ਚਾਹੀਦਾ ਹੈ। ਦੂਜੇ ਪਾਸੇ ਬਹੁਤਿਆਂ ਨੇ ਇਹ ਵੀ ਲਿਖਿਆ ਕਿ ਇਹ Zomato ਦਾ ਸਟੰਟ ਹੈ, ਹੋਰ ਕੁਝ ਵੀ ਨਹੀਂ। ਉੱਥੇ ਹੀ ਵਿਪੋਰ ਵਰਸ਼ਨੇ ਨਾਂ ਦਾ ਇੱਕ ਯੂਜ਼ਰ ਲਿਖਦਾ ਹੈ ਕਿ ਜਦੋਂ ਤੱਕ ਬਹੁਤ ਜ਼ਰੂਰੀ ਨਾ ਹੋਵੇ ਉਦੋਂ ਤੱਕ ਬਾਹਰੋਂ ਖਾਣਾ ਕੌਣ ਮੰਗਵਾਉਂਦਾ ਹੈ? ਮੈਨੂੰ ਨਹੀਂ ਲੱਗਦਾ ਕਿ ਅਜਿਹਾ ਕੋਈ ਕਰਦਾ ਹੋਵੇਗਾ। ਲੋਕ ਲੋੜ ਪੈਣ ਤੇ ਹੀ ਬਾਹਰੋਂ ਖਾਣਾ ਮੰਗਵਾਉਂਦੇ ਹਨ, ਐਮਰਜੈਂਸੀ ਹੁੰਦੀ ਹੈ, ਉਹ ਘਰ ਦੇ ਵਿੱਚ ਖਾਣਾ ਨਹੀਂ ਬਣਾ ਸਕਦੇ। ਉਸਨੇ ਇੱਕ ਵਿਚਾਰ ਵੀ ਦਿੱਤਾ ਹੈ ਕਿ ਤੁਸੀਂ ਆਪਣੇ ਡਿਲੀਵਰੀ ਬੁਆਏ ਨੂੰ ਅਜਿਹੀ ਛੱਤ ਪ੍ਰਦਾਨ ਕਰ ਸਕਦੇ ਹੋ ਜੋ ਸਿਰਫ 800 ਰੁਪਏ ਦੇ ਵਿੱਚ ਮਿਲਦੀ ਹੈ, ਜਿਸ ਦੀ ਤਸਵੀਰ ਵੀ ਯੂਜ਼ਰ ਨੇ ਸਾਂਝੀ ਕੀਤੀ ਹੈ। ਦੂਜੇ ਪਾਸੇ ਹੋਰ ਯੂਜ਼ਰ ਦੀ ਗੱਲ ਕਰੀਏ ਤਾਂ ਅਵਦੇਸ਼ ਪਾਰੀਕ ਨਾਮਕ ਵਿਅਕਤੀ ਲਿਖਦਾ ਹੈ, ਇਹ ਕਿਵੇਂ ਦੀ ਅਪੀਲ ਹੋਈ? ਇੱਕ ਲਾਈਨ ਦਾ ਟਵੀਟ ਕਰਕੇ ਕਿਸ ਕਿਸ ਨੂੰ ਸਮਝਾਓਗੇ? ਲੋਕ ਜੋ ਏਸੀ ਦੇ ਵਿੱਚ ਬੈਠੇ ਹੋਣਗੇ ਉਹ ਬਾਹਰੋਂ ਹੀ ਖਾਣਾ ਮੰਗਵਾਉਣਗੇ। ਤੁਹਾਨੂੰ ਆਪਣੇ ਡਿਲੀਵਰੀ ਬੁਆਏ ਬਾਰੇ ਸੋਚਣਾ ਚਾਹੀਦਾ ਹੈ। ਉਹਨਾਂ ਨੂੰ ਪ੍ਰੋਪਰ ਗਲਵਜ਼, ਟੋਪੀ, ਪਾਣੀ ਦੀ ਬੋਤਲ, ਲੈਮਨ ਵਾਟਰ, ਢੰਗ ਦੇ ਜੁੱਤੇ ਤੇ ਨਾਲ ਹੀ ਹਰ ਆਰਡਰ ਤੋਂ ਬਾਅਦ 20 ਮਿੰਟ ਦਾ ਬ੍ਰੇਕ ਵਰਗੀਆਂ ਸੁਵਿਧਾਵਾਂ ਦੇਣੀਆਂ ਚਾਹੀਦੀਆਂ ਨੇ। ਦੂਜੇ ਪਾਸੇ Zomato ਵੱਲੋਂ ਪੋਸਟ ਤੋਂ ਬਾਅਦ Zomato ਦਾ ਸ਼ੇਅਰ ਵੀ ਡਿੱਗ ਗਿਆ। ਜੀ ਹਾਂ, ਸ਼ੇਅਰ ਬਾਜ਼ਾਰ ਦੀ ਜੇਕਰ ਗੱਲ ਕਰੀਏ ਤਾਂ ਸ਼ੇਅਰ ਬਾਜ਼ਾਰ ਦੇ ਵਿੱਚ ਜ਼ਬਰਦਸਤ ਤੇਜ਼ੀ ਦੇਖਣ ਨੂੰ ਮਿਲੀ ਹੈ। ਸਵੇਰੇ BSE Sensex 2600 ਅੰਕਾਂ ਦੇ ਉੱਪਰ ਖੁੱਲਿਆ, ਪਰ ਅੱਜ Zomato ਦੇ ਸ਼ੇਅਰ ਡਿੱਗ ਗਏ। ਪਿਛਲੇ ਸ਼ੁੱਕਰਵਾਰ ਨੂੰ ਇਸ ਕੰਪਨੀ ਦੇ ਸ਼ੇਅਰ 178.90 ਰੁਪਏ ਤੇ ਬੰਦ ਹੋਏ ਸਨ। ਅੱਜ ਸਵੇਰੇ ਹੀ 184.10 ਰੁਪਏ ਤੇ ਖੁੱਲਿਆ ਅਤੇ 185.35 ਰੁਪਏ ਤੱਕ ਚਲਾ ਗਿਆ, ਪਰ ਇਹ ਰਫ਼ਤਾਰ ਜਾਰੀ ਨਾ ਰਹਿ ਸਕੀ। ਇਸ ਦਾ ਸ਼ੇਅਰ ਜਲਦੀ ਹੀ 176 ਰੁਪਏ ਤੱਕ ਜਾ ਡਿੱਗਿਆ। ਖੈਰ, ਹੁਣ Zomato ਵੱਲੋਂ ਪੋਸਟ ਕੀਤੇ ਜਾਣ ਤੋਂ ਬਾਅਦ ਖੁਦ ਹੀ Zomato ਵਿਵਾਦਾਂ ਦੇ ਵਿੱਚ ਛਿੜ ਗਿਆ। ਜਦੋਂ ਦਾ Zomato ਨੇ ਪੋਸਟ ਕੀਤਾ, ਉਦੋਂ ਤੋਂ ਹੀ ਵਿਵਾਦਾਂ ਦੇ ਵਿੱਚ Zomato ਨਜ਼ਰ ਆ ਰਿਹਾ, ਕਿਉਂਕਿ ਯੂਜ਼ਰਸ ਦੇ ਵੱਲੋਂ, ਲੋਕਾਂ ਦੇ ਵੱਲੋਂ ਵੱਖ-ਵੱਖ ਪ੍ਰਤੀਕਿਰਿਆ ਦਿੱਤੀ ਜਾ ਰਹੀ ਹੈ। ਤਾਂ ਇਸ ਨੂੰ ਲੈ ਕੇ ਤੁਹਾਡੀ ਕੀ ਰਾਏ ਹੈ, ਤੁਹਾਡਾ ਕੀ ਵਿਚਾਰ ਹੈ? ਤੁਸੀਂ ਆਪਣੀ ਰਾਏ ਸਾਡੇ ਨਾਲ ਸਾਂਝੀ ਕਰ ਸਕਦੇ ਹੋ। ਅਜਿਹੀਆਂ ਹੋਰ ਤਾਜ਼ਾ ਤੇ ਵੱਡੀਆਂ ਖਬਰਾਂ ਦੇਸ਼ ਦੁਨੀਆ ਦੀ ਜਾਣਨ ਦੇ ਲਈ ਜੁੜੇ ਰਹੋ ਤੁਸੀਂ Hamdard TV ਦੇ ਨਾਲ।